Mahinder Singh Sarna ਦੀ ਕਹਾਣੀ ਇੱਕ ਬਾਲੜੀ ਦੋ ਪਤਾਸੇ। ਮਹਿੰਦਰ ਸਿੰਘ ਸਰਨਾ ਕਹਾਣੀਕਾਰ ਦਾ ਜੋ ਜੀਵਨ ਕਾਲ ਹੈ, ਉਹ 1923 ਤੋਂ ਲੈ ਕੇ 2001 ਤੱਕ ਦਾ ਹੈ। ਸਭ ਤੋਂ ਪਹਿਲਾਂ ਇਸ ਕਹਾਣੀਕਾਰ ਬਾਰੇ ਕੁਝ ਗੱਲਾਂ ਸਾਂਝੀਆਂ ਕਰ ਲਈਏ। ਮਹਿੰਦਰ ਸਿੰਘ ਸਰਨਾ ਦਾ ਜਿਹੜਾ ਜਨਮ ਹੈ, ਉਹ ਸਰਦਾਰ ਭਗਵਾਨ ਸਿੰਘ ਦੇ ਘਰ, ਰਾਵਲਪਿੰਡੀ, ਹੁਣ ਪਾਕਿਸਤਾਨ 'ਚ ਹੈ, ਉੱਥੇ ਹੋਇਆ। ਉਸਨੇ ਅੰਗਰੇਜ਼ੀ ਦੇ ਵਿਸ਼ੇ 'ਚ ਬੀਏ ਆਨਰਸ ਦੀ ਡਿਗਰੀ ਹਾਸਲ ਕੀਤੀ ਤੇ ਫਿਰ ਦਫ਼ਤਰੀ ਅਮਲੇ 'ਚ ਨੌਕਰੀ ਸ਼ੁਰੂ ਕਰਤੀ। ਤਰੱਕੀ ਕਰਦਾ ਗਿਆ, ਉਹ Indian Audit and Account Service ਦੇ ਮਹਿਕਮੇ 'ਚ ਅਕਾਊਂਟੈਂਟ ਜਨਰਲ ਦੇ ਉੱਚ ਅਹੁਦੇ ਤੱਕ ਪਹੁੰਚਿਆ। ਮਹਿੰਦਰ ਸਿੰਘ ਸਰਨਾ ਬਹੁਵਿਧਾਈ ਲੇਖਕ ਵਜੋਂ ਜਾਣਿਆ ਜਾਂਦਾ ਹੈ। ਉਸ ਦੇ ਨਾਵਲ, ਵਾਰਤਕ ਤੇ ਮਹਾਂਕਾਵਿ ਦੇ ਖੇਤਰ ਵਿੱਚ ਵੀ ਬਹੁਤ ਗੌਲਣਯੋਗ ਰਚਨਾ ਕੀਤੀ ਹੈ, ਪਰ ਇੱਕ ਕਹਾਣੀਕਾਰ ਵਜੋਂ ਉਸ ਨੂੰ ਉਚੇਚਾ ਆਦਰ ਸਨਮਾਨ ਪ੍ਰਾਪਤ ਹੋਇਆ। 80 ਚੋਣਵੀਆਂ ਕਹਾਣੀਆਂ ਦੇ ਸੰਗ੍ਰਹਿ ਸਮੇਤ ਉਸ ਦੇ ਪ੍ਰਕਾਸ਼ਿਤ 11 ਕਹਾਣੀ ਸੰਗ੍ਰਹਿਾਂ ਵਿੱਚ ਉਸ ਦੀਆਂ 235 ਕਹਾਣੀਆਂ ਮਿਲ ਜਾਂਦੀਆਂ। ਉਸ ਦੀਆਂ ਕਹਾਣੀਆਂ ਦੇ ਵਿੱਚ 1947 ਤੋਂ ਲੈ ਕੇ 1990 ਤੱਕ ਦੇ ਸਮੇਂ ਵਿੱਚ ਆਏ ਪਰਿਵਰਤਨ ਜਿਹੜੇ ਹੈ, ਉਹ ਰੇਖਾਂਕਿਤ ਹੋਏ ਮਿਲਦੇ ਆ। ਉਹ ਪ੍ਰਗਤੀਵਾਦੀ ਰਚਨਾ ਦ੍ਰਿਸ਼ਟੀ ਦਾ ਧਾਰਨੀ ਹੈ ਅਤੇ ਉਸ ਦੀਆਂ ਕਹਾਣੀਆਂ ਵਿੱਚ ਥੀਮ ਤੇ ਪਾਤਰਾਂ ਦੀ ਵੰਨਗੀ ਹੈ। ਮੱਧਵਰਗੀ ਜੀਵਨ ਦੇ ਤਣਾਅ ਤੇ ਵਿਸੰਗਤੀਆਂ ਨੂੰ ਵੀ ਉਸ ਦੀ ਕਹਾਣੀ ਨੇ ਰਚਨਾਤਮਕ ਹੁੰਗਾਰਾ ਭਰਿਆ ਹੈ। ਦੇਸ਼ ਵੰਡ ਦੇ ਦੁਖਾਂਤਕ ਪ੍ਰਸੰਗ ਉਸ ਦੀਆਂ ਕਹਾਣੀਆਂ ਵਿੱਚ ਦਿਲ ਹਲੂਣਵੀਂ ਸੰਵੇਦਨਾ ਸੰਗ ਪੇਸ਼ ਕੀਤੇ ਗਏ ਹਨ। ਉਸ ਦੀਆਂ ਕਹਾਣੀਆਂ 'ਚ ਪਾਕਿਸਤਾਨ ਵਿੱਚ ਰਹਿ ਗਏ ਪੰਜਾਬ ਦਾ ਹੇਰਵਾ ਨਿਰੰਤਰ ਬੋਲਦਾ ਦਿਖਾਈ ਦਿੰਦਾ ਹੈ। ਕੱਟੇ ਵੱਢੇ ਗਏ ਪੰਜਾਬ ਦੀ ਪੀੜ ਉਸ ਦੀਆਂ ਕਹਾਣੀਆਂ ਦੇ ਵਿੱਚ ਲਗਾਤਾਰ ਸਿਸਕਦੀ ਮਹਿਸੂਸ ਕੀਤੀ ਜਾ ਸਕਦੀ ਹੈ। ਦੇਸ਼ ਵੰਡ ਦੇ ਦਰਦ ਤੇ ਤਬਾਹੀ ਨੂੰ ਸੰਵੇਦਨਸ਼ੀਲਤਾ ਨਾਲ ਬਿਆਨ ਕਰਨ ਪੱਖੋਂ ਉਹ ਕੁਲਵੰਤ ਸਿੰਘ ਵਿਰਕ ਦਾ ਸਾਨੀ ਕਹਾਣੀਕਾਰ ਹੈ। ਜਿੱਥੋਂ ਤੱਕ ਉਸ ਦੀਆਂ ਕਥਾ ਰਚਨਾਵਾਂ ਦਾ ਵੇਰਵਾ ਹੈ, ਉਹ ਆਪਾਂ ਇਸ ਤਰ੍ਹਾਂ ਯਾਦ ਰੱਖ ਸਕਦੇ ਹਾਂ। ਪੱਥਰ ਦਾ ਆਦਮੀ 1949 ਦੇ ਵਿੱਚ, ਇਹ ਸਾਰੇ ਕਹਾਣੀ ਸੰਗ੍ਰਹਿ ਉਸ ਦੇ ਛਪਦੇ ਆ। ਸ਼ਗਨਾਂ ਭਰੀ ਸਵੇਰ 1951 ਦੇ ਵਿੱਚ, ਸੁਪਨਿਆਂ ਦੀ ਸੀਮਾ 1958 ਦੇ ਵਿੱਚ, ਵੰਝਲੀ ਤੇ ਵਿਲਕਣੀ 1959 ਦੇ ਵਿੱਚ, ਛਵੀਆਂ ਦੀ ਰੁੱਤ 1961 ਦੇ ਵਿੱਚ। ਛਵੀਆਂ ਦੀ ਰੁੱਤ ਉੱਪਰ ਜਿਹੜਾ ਹੈ ਉਹਦਾ ਆਧਾਰਿਤ ਨਾਟ ਰੂਪ ਜਾਂ ਨਾਟਕ ਬਣਾ ਕੇ ਲੋਕਾਂ ਨੇ ਬਹੁਤ ਥਾਵਾਂ ਤੇ ਖੇਡਿਆ ਔਰ ਉਸ ਦੀ ਬੜੀ ਪ੍ਰਸਿੱਧੀ ਹੋਈ ਹੈ। ਕਲਿੰਗਾ 1968, ਸੁੰਦਰ ਘਾਟੀ ਦੀ ਸਹੁੰ 1980, ਸੂਹਾ ਸਾਲੂ ਸੂਹਾ ਗੁਲਾਬ 1980, ਕਾਲਾ ਬੱਦਲ ਕੂਲੀ ਧੁੱਪ 1984, ਨਵੇਂ ਯੁੱਗ ਦੇ ਵਾਰਸ 1991, ਔਰਤ ਈਮਾਨ 1993, ਮੇਰੀਆਂ ਚੋਣਵੀਆਂ ਕਹਾਣੀਆਂ 1994।
1994 ਵਿੱਚ ਉਸ ਨੂੰ ਉਸ ਦੇ ਕਹਾਣੀ ਸੰਗ੍ਰਹਿ ਨਵੇਂ ਯੁੱਗ ਦੇ ਵਾਰਸ ਵਾਸਤੇ ਸਾਹਿਤ ਅਕਾਦਮੀ ਦਾ ਪੁਰਸਕਾਰ ਵੀ ਪ੍ਰਾਪਤ ਹੁੰਦਾ ਹੈ। ਲੱਦੇ ਵਾਲਾ ਵੜੈਚ, ਛਵੀਆਂ ਦੀ ਰੁੱਤ, ਜਥੇਦਾਰ ਮੁਕੰਦ ਸਿੰਘ, ਹੀਰਾ ਮਿਰਗ, ਇੱਕ ਬਾਲੜੀ ਦੋ ਪਤਾਸੇ, ਇਹ ਉਹਦੀਆਂ ਸ਼ਾਹਕਾਰ ਕਹਾਣੀਆਂ ਵਜੋਂ ਜਾਣੀਆਂ ਜਾਂਦੀਆਂ। ਆਓ ਹੁਣ ਗੱਲ ਕਰੀਏ ਇਸ ਕਹਾਣੀ ਬਾਰੇ, ਇੱਕ ਬਾਲੜੀ ਦੋ ਪਤਾਸੇ। ਇਸ ਕਹਾਣੀ ਵਿੱਚ ਸ਼ਿੰਗਾਰਾ ਸਿੰਘ ਤੇ ਆਤੂ 10 ਨੰਬਰੀਆ ਜੈਲਦਾਰ ਸੂਬਾ ਸਿੰਘ ਦੇ ਤਬੇਲੇ 'ਚ ਬੈਠੇ ਹੋਏ ਸ਼ਰਾਬ ਪੀ ਰਹੇ ਹਨ ਅਤੇ ਸ਼ਿੰਗਾਰਾ ਸਿੰਘ ਦੇ ਭਤੀਜੇ ਜਗੀਰੇ ਨੂੰ ਕਤਲ ਕਰਨ ਦਾ ਮਨਸੂਬਾ ਬਣਾ ਰਹੇ ਹਨ। ਸ਼ਿੰਗਾਰਾ ਸਿੰਘ ਦੀ ਪਤਨੀ ਆਪਣੇ ਪਹਿਲੇ ਬੱਚੇ ਨੂੰ ਜਨਮ ਦੇਣ ਵੇਲੇ ਹੀ ਮਰ ਗਈ ਸੀ ਤੇ ਉਸ ਦਾ 8 ਦਿਨਾਂ ਦਾ ਬੱਚਾ ਵੀ ਉਸ ਦੇ ਨਾਲ ਹੀ ਗੁਜ਼ਰ ਗਿਆ ਸੀ। ਉਸ ਤੋਂ ਬਾਅਦ ਸ਼ਿੰਗਾਰਾ ਸਿੰਘ ਨੂੰ ਸਾਕ ਨਾ ਹੋਇਆ। ਉਸਨੇ ਸਾਰੀ ਜ਼ਿੰਦਗੀ ਕੰਜਰਾਂ ਦੇ ਕੋਠਿਆਂ ਤੇ ਗੁਜ਼ਾਰ ਦਿੱਤੀ, ਐਸ਼ ਪ੍ਰਸਤੀ ਕੀਤੀ ਤੇ ਇਸ ਤਰ੍ਹਾਂ ਉਸਨੇ ਆਪਣੀ ਜਵਾਨੀ ਹੀ ਜਿਹੜੀ ਹੈ ਉਹ ਤਾਂ ਗਵਾਉਣੀ ਹੀ ਸੀ ਤੇ ਨਾਲੋਂ ਨਾਲ ਆਪਣੀ ਜ਼ਮੀਨ ਜਾਇਦਾਦ ਵੀ ਜਿਹੜੀ ਹੈ ਉਹ ਵੀ ਗਵਾ ਲਈ। ਉਹ ਹੁਣ ਧੇਲੇ ਧੇਲੇ ਲਈ ਮੁਹਤਾਜ ਸੀ। ਸ਼ਾਇਦ ਇਸੇ ਕਰਕੇ ਉਹ ਆਪਣੇ ਭਤੀਜੇ ਜਗੀਰੇ ਦਾ ਕਤਲ ਕਰਨਾ ਚਾਹੁੰਦਾ ਸੀ ਤਾਂ ਕਿ ਉਸ ਦੀ ਜ਼ਮੀਨ ਨੂੰ ਹਥਿਆ ਸਕੇ। ਜ਼ਾਹਰ ਹੈ ਸ਼ਿੰਗਾਰਾ ਸਿੰਘ ਨਾਂਹ ਪੱਖੀ ਪਾਤਰ ਹੈ ਤੇ ਜਗੀਰੇ ਨੂੰ ਕਤਲ ਕਰਨ ਦੀ ਉਸ ਦੀ ਸਾਜ਼ਿਸ਼ ਜਿਹੜੀ ਹੈ ਉਸ ਦੇ ਖਲਨਾਇਕ ਵਾਲੇ ਰੂਪ ਨੂੰ ਉਜਾਗਰ ਕਰਦੀ ਹੈ। ਪਤਨੀ ਦੀ ਮੌਤ ਪਿੱਛੋਂ ਉਸ ਦੀ ਜ਼ਿੰਦਗੀ ਦੀ ਕਹਾਣੀ ਵਿੱਚੋਂ ਪ੍ਰਾਪਤ ਵੇਰਵੇ ਤੇ ਆਤੂ ਵਰਗੇ 10 ਨੰਬਰੀ ਨਾਲ ਉਸ ਦੀ ਯਾਰੀ ਉਸ ਦੇ ਖਲਨਾਇਕੀ ਵਿਹਾਰ ਨੂੰ ਪੁਸ਼ਟ ਕਰਦੀ ਹੈ। ਸਰਨਾ ਦੀ ਮਨੋਵਿਗਿਆਨਕ ਸੂਝ ਜਾਣਦੀ ਹੈ ਕਿ ਕੋਈ ਵੀ ਗੁਨਾਹ ਕਰਨ ਤੋਂ ਪਹਿਲਾਂ ਮਨੁੱਖ ਅੰਦਰ ਲੁਕੀ ਚੰਗਿਆਈ ਉਸ ਨੂੰ ਗੁਨਾਹ ਕਰਨ ਤੋਂ ਰੋਕਦੀ ਹੈ। ਇਹੀ ਕਾਰਨ ਹੈ ਕਿ ਆਪਣੀ ਸੰਵੇਦਨਸ਼ੀਲਤਾ ਤੇ ਚੇਤਨਾ ਨੂੰ ਸੁੰਨ ਕਰਨ ਲਈ ਸ਼ਿੰਗਾਰਾ ਸਿੰਘ ਤੇ ਆਤੂ ਸ਼ਰਾਬ ਦੇ ਨਸ਼ੇ ਦਾ ਆਸਰਾ ਲੈਂਦੇ ਹੈ। ਸ਼ਿੰਗਾਰਾ ਸਿੰਘ ਵੱਲੋਂ ਬਾਰ-ਬਾਰ ਪਗੜੀ ਦੇ ਲੜ ਨੂੰ ਬੰਨ੍ਹਣਾ ਤੇ ਖੋਲ੍ਹਣਾ, ਆਤੂ ਵੱਲੋਂ ਆਪਣੇ ਹੱਥਾਂ ਨੂੰ ਕੰਬਣੋਂ ਰੋਕਣ ਦਾ ਯਤਨ ਕਰਨਾ, ਗੁਨਾਹ ਕਰਨ ਤੋਂ ਪਹਿਲਾਂ ਉਹਨਾਂ ਦੇ ਡੋਲਦੇ ਮਨ ਤੇ ਤਨ ਦੀ ਚੁਗਲੀ ਖਾਂਦੇ ਹਨ। ਉਹਨਾਂ ਦੇ ਬੋਲ ਤੇ ਸਰੀਰਕ ਭਾਸ਼ਾ ਦੱਸਦੀ ਹੈ ਕਿ ਉਹਨਾਂ ਅੰਦਰ ਵੀ ਕਿਤੇ ਇਨਸਾਨੀਅਤ ਦਾ ਕੋਈ ਅੰਸ਼ ਜਾਗਦਾ ਹੈ ਤੇ ਜਾਗਦਾ ਪਿਆ ਹੈ, ਜਿਹੜਾ ਉਹਨਾਂ ਨੂੰ ਗੁਨਾਹ ਕਰਨ ਤੋਂ ਵਰਜ ਰਿਹਾ ਹੈ। ਸ਼ਰਾਬ ਦੇ ਨਸ਼ੇ ਤੋਂ ਇਲਾਵਾ ਇੱਕ ਦੂਜੇ ਨੂੰ ਬੁਜ਼ਦਿਲ ਕਹਿਣ ਦੇ, ਬੁਜ਼ਦਿਲ ਹੋਣ ਦੇ ਮਿਹਣੇ ਦੇ ਕੇ ਆਪਣੇ ਅੰਦਰ ਕਤਲ ਕਰ ਸਕਣ ਦੇ ਜਿਗਰੇ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹੈ ਤੇ ਆਪਣੀ ਜ਼ਮੀਰ ਨੂੰ ਸਵਾਰ ਰਹੇ ਹੈ। ਲੇਖਕ ਸ਼ਿੰਗਾਰਾ ਸਿੰਘ ਨੇ ਹੌਲੀ-ਹੌਲੀ ਖਲਨਾਇਕ ਬਣ ਜਾਣ ਦੀ ਮਨੋਵਿਗਿਆਨਕ, ਲੇਖਕ ਨੇ ਸ਼ਿੰਗਾਰਾ ਸਿੰਘ ਦੇ ਹੌਲੀ-ਹੌਲੀ ਖਲਨਾਇਕ ਬਣ ਜਾਣ ਨੂੰ ਵੀ ਮਨੋਵਿਗਿਆਨਕ ਦ੍ਰਿਸ਼ਟੀ ਤੋਂ ਵਾਚਿਆ ਹੈ। ਸੰਕੇਤਕ ਰੂਪ ਵਿੱਚ ਕਹਾਣੀ ਦੱਸਦੀ ਹੈ ਕਿ ਪਤਨੀ ਦੀ ਮੌਤ ਪਿੱਛੋਂ ਉਸ ਦਾ ਵਿਆਹ ਨਾ ਹੋਣਾ ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਖਲਾਅ ਪੈਦਾ ਕਰ ਦਿੰਦਾ ਹੈ।
ਤੇ ਇਹ ਅਟਲ ਹਕੀਕਤ ਹੈ ਕਿ ਕਿਸੇ ਵੀ ਮਨੁੱਖ ਲਈ ਸਰੀਰਕ ਤੇ ਮਾਨਸਿਕ ਸੰਤੁਲਨ ਬਣਾਈ ਰੱਖਣ ਲਈ ਔਰਤ ਦਾ ਸਾਥ ਜਿਹੜਾ ਉਹ ਬੜਾ ਜ਼ਰੂਰੀ ਹੈ। ਜੇਕਰ ਇਹ ਸਾਥ ਸਮਾਜਿਕ ਪ੍ਰਵਾਨਗੀ ਵਾਲਾ ਨਹੀਂ ਹੋਵੇਗਾ ਤਾਂ ਮਨੁੱਖ ਇਸ ਸਾਥ ਦੀ ਤਲਾਸ਼ ਵਿੱਚ ਗੈਰ ਸਮਾਜਿਕ ਸੰਬੰਧ ਬਣਾਉਣ ਵੱਲ ਰੁਚਿਤ ਹੋਵੇਗਾ, ਜੋ ਕਿ ਕੁਦਰਤੀ ਹੈ। ਔਰਤ ਵੱਲੋਂ ਪ੍ਰਾਪਤ ਔਲਾਦ ਦਾ ਸੁੱਖ ਮਨੁੱਖ ਦੇ ਵਾਤਸਲ ਜਜ਼ਬੇ ਨੂੰ ਤ੍ਰਿਪਤ ਕਰਦਾ ਹੈ। ਸ਼ਿੰਗਾਰਾ ਸਿੰਘ ਦੇ 8 ਦਿਨਾਂ ਦੇ ਬੱਚੇ ਦੀ ਮੌਤ ਵੀ ਉਸ ਅੰਦਰ ਇੱਕ ਡੂੰਘਾ ਖੱਪਾ ਛੱਡ ਗਈ ਹੈ। ਆਪਣੇ ਅੰਦਰਲੇ ਖੱਪਿਆਂ ਨੂੰ ਭਰਨ ਦੀ ਅਸਫਲ ਕੋਸ਼ਿਸ਼ ਹੀ ਸ਼ਿੰਗਾਰਾ ਸਿੰਘ ਨੂੰ ਖਲਨਾਇਕ ਬਣਨ ਦੇ ਰਾਹ ਤੋਰਦੀ ਹੈ। ਲੇਖਕ ਮਨੋਵਿਗਿਆਨਕ ਤੇ ਯਥਾਰਥਕ ਦ੍ਰਿਸ਼ਟੀ ਤੋਂ ਸੰਕੇਤ ਕਰਦਾ ਹੈ ਕਿ ਸ਼ਿੰਗਾਰਾ ਸਿੰਘ ਜਾਂ ਕੋਈ ਵੀ ਵਿਅਕਤੀ ਜਮਾਂਦਰੂ ਬੁਰਾ ਨਹੀਂ ਹੁੰਦਾ, ਸਗੋਂ ਚੌਗਿਰਦੇ ਅਤੇ ਹਾਲਾਤ ਦੀ ਮਜਬੂਰੀ ਉਸ ਨੂੰ ਬੁਰਾ ਜਾਂ ਖਲਨਾਇਕ ਬਣਾ ਦਿੰਦੀ ਹੈ, ਜਿਵੇਂ ਕਿ ਸ਼ਿੰਗਾਰਾ ਸਿੰਘ ਨੂੰ ਬਣਾਤਾ। ਪਰ ਲੇਖਕ ਇਹ ਵੀ ਜਾਣਦਾ ਹੈ ਕਿ ਕਿਸੇ ਵੀ ਬੁਰੇ ਵਿਅਕਤੀ ਵਿੱਚ ਚੰਗਾ ਬਣ ਸਕਣ ਦੀਆਂ ਸੰਭਾਵਨਾ ਲੁਕੀਆਂ ਹੁੰਦੀਆਂ। ਲੋੜ ਇਸ ਚੰਗਿਆਈ ਦੀ ਮੱਧਮ ਪੈ ਚੁੱਕੀ ਚੰਗਿਆੜੀ ਉੱਪਰਲੀ ਠੰਡੀ ਸਵਾਹ ਨੂੰ ਫੋਲਣ ਤੇ ਉਸ ਨੂੰ ਹਵਾ ਦੇ ਕੇ ਮਘਾਉਣ ਦੀ ਹੁੰਦੀ ਹੈ। ਕਤਲ ਦੀ ਸਾਜ਼ਿਸ਼ ਰਚੇ ਜਾਣ ਵੇਲੇ ਤਬੇਲੇ ਦੀ ਕਿਸੇ ਧਰਮਸ਼ਾਲਾ ਨਾਲ ਦੀ ਕੰਧ ਸਾਂਝੀ ਹੁੰਦੀ ਹੈ, ਯਾਨੀ ਨਾਲ ਇੱਕ ਧਰਮਸ਼ਾਲਾ ਹੁੰਦੀ ਹੈ। ਕਹਾਣੀ ਵਿੱਚ ਤਬੇਲੇ ਨਾਲ ਦੀ ਧਰਮਸ਼ਾਲਾ ਦੀ ਕੰਧ ਸਾਂਝੀ ਹੋਣਾ ਬੰਦੇ ਅੰਦਰ ਲੁਕੀ ਚੰਗਿਆਈ ਤੇ ਬੁਰਿਆਈ ਦੇ ਐਨ ਨੇੜੇ ਤੇੜੇ ਹੋਣ ਦਾ ਸੰਕੇਤ ਹੈ। ਵੀ ਇੱਕ ਪਾਸੇ ਦਾਰੂ ਦਾ ਅੱਡਾ ਚੱਲੀ ਜਾਂਦਾ ਹੈ, ਦਾਰੂ ਪੀ ਰਿਹਾ ਤਬੇਲੇ 'ਚ ਬੈਠੇ, ਤੇ ਇੱਕ ਪਾਸੇ ਨਾਲ ਧਰਮਸ਼ਾਲਾ ਦੀ ਕੰਧ ਸਾਂਝੀ ਹੈ। ਇਸੇ ਤਰ੍ਹਾਂ ਹੀ ਬੰਦੇ ਦੇ ਮਨ ਦੇ ਵਿੱਚ ਵੀ ਚੰਗੀਆਂ ਚੀਜ਼ਾਂ ਤੇ ਬੁਰੀਆਂ ਚੀਜ਼ਾਂ ਨਾਲੋਂ ਨਾਲ ਹੀ ਪਈਆਂ ਹੁੰਦੀਆਂ। ਧਰਮਸ਼ਾਲਾ ਵਿੱਚੋਂ ਪਤਾਸਿਆਂ ਦਾ ਪ੍ਰਸਾਦ ਲੈ ਕੇ ਕੁਕੜੀ ਦੇ ਪਿੱਛੇ ਪਿੱਛੇ ਤਬੇਲੇ 'ਚ ਆਉਣ ਵਾਲੀ ਛੋਟੀ ਜਿਹੀ ਬਾਲੜੀ ਕੌੜੇ ਸ਼ਰਬਤ ਨੂੰ ਮਿੱਠਾ ਕਰਨ ਲਈ ਉਹਨਾਂ ਦੇ ਸ਼ਰਾਬ ਦੇ ਗਲਾਸਾਂ 'ਚ ਇੱਕ ਇੱਕ ਪ੍ਰਸ਼ਾਦ ਦਾ ਪਤਾਸਾ ਪਾ ਦਿੰਦੀ ਹੈ। ਵੀ ਅਚਾਨਕ ਜਿਹੜੀ ਧਰਮਸ਼ਾਲਾ ਦੇ ਵਿੱਚੋਂ ਇੱਕ ਛੋਟੀ ਬੱਚੀ ਜਿਹੜੀ ਹੈ ਅਣਜਾਣਪੁਣੇ 'ਚ ਪਤਾਸਿਆਂ ਦਾ ਪ੍ਰਸ਼ਾਦ ਲੈ ਕੇ ਤਬੇਲੇ 'ਚ ਆ ਵੜਦੀ ਹੈ। ਤਬੇਲੇ 'ਚ ਕਿਵੇਂ ਵੜਦੀ ਹੈ? ਕੁਕੜੀ ਦੇ ਪਿੱਛੇ ਪਿੱਛੇ ਭੱਜਦੀ ਆਉਂਦੀ ਹੈ ਤੇ ਉਹ ਲਾਡ ਨਾਲ ਇੱਕ ਇੱਕ ਪਤਾਸਾ ਉਹਨਾਂ ਦੀ ਸ਼ਰਾਬ ਦੇ ਵਿੱਚ ਪਾ ਦਿੰਦੀ ਹੈ, ਸ਼ਰਾਬ ਦੇ ਗਲਾਸਾਂ 'ਚ। ਉਹਨਾਂ ਨੂੰ ਪੁੱਛਦੀ ਹੈ ਕਿ ਕੀ ਪੀ ਰਹੇ ਹੋ ਤੁਸੀਂ? ਸ਼ਰਬਤ ਪੀ ਰਹੇ ਹੋ? ਲਓ, ਇਹਨੂੰ ਮੈਂ ਹੋਰ ਮਿੱਠਾ ਕਰ ਦਿੰਦੀ ਹਾਂ। ਧਰਮਸ਼ਾਲਾ ਚੋਂ ਪਤਾਸਿਆਂ ਦਾ ਪ੍ਰਸਾਦ ਲੈ ਕੇ ਕੁਕੜੀ ਦੇ ਪਿੱਛੇ ਪਿੱਛੇ ਤਬੇਲੇ 'ਚ ਆਉਣ ਵਾਲੀ ਛੋਟੀ ਜਿਹੀ ਬਾਲੜੀ ਕੌੜੇ ਸ਼ਰਬਤ ਨੂੰ ਮਿੱਠਾ ਕਰਨ ਲਈ ਉਹਨਾਂ ਦੇ ਸ਼ਰਾਬ ਦੇ ਗਲਾਸਾਂ 'ਚ ਇੱਕ ਇੱਕ ਪ੍ਰਸ਼ਾਦ ਦਾ ਪਤਾਸਾ ਪਾ ਦਿੰਦੀ ਹੈ। ਬਾਲੜੀ ਦੀ ਇਹ ਮਾਸੂਮ ਹਰਕਤ ਸ਼ਿੰਗਾਰਾ ਸਿੰਘ ਅੰਦਰ ਜੰਮੀ ਕੁੜੱਤਣ ਨੂੰ ਮਿਠਾਸ 'ਚ ਬਦਲ ਦਿੰਦੀ ਹੈ ਤੇ ਉਹਦੇ ਅੰਦਰ ਵਾਤਸਲ ਦਾ ਪਥਰਾਇਆ ਜਜ਼ਬਾ ਪਿਘਲਾ ਦਿੰਦੀ ਹੈ। ਉਹ ਫੁੱਟ-ਫੁੱਟ ਕੇ ਰੋਂਦਾ ਹੈ ਤੇ ਇਸ ਨਾਲ ਉਸਦੇ ਮਨ ਉਤਲੀ ਮੈਲ ਤੇ ਕਰੂਰਤਾ ਧੋਤੀ ਜਾਂਦੀ ਹੈ। ਉਹ ਜਗੀਰੇ ਨੂੰ ਕਤਲ ਦਾ ਇਰਾਦਾ ਤਿਆਗ ਦਿੰਦਾ ਹੈ ਅਤੇ ਆਪਣੇ ਵਾਤਸਲ ਤੇ ਅਤ੍ਰਿਪਤ ਜਜ਼ਬੇ ਨੂੰ ਉਹ ਜਗੀਰੇ ਅਤੇ ਉਸ ਦੀ ਔਲਾਦ ਨਾਲ ਮੋਹ ਪਾ ਕੇ ਹੀ ਤ੍ਰਿਪਤ ਕਰਨਾ ਲੋਚਣ ਲੱਗ ਜਾਂਦਾ ਹੈ।
ਇਸ ਕਹਾਣੀ 'ਚ ਪੇਸ਼ ਲੇਖਕ ਦੀ ਮਾਨਵਵਾਦੀ ਰਚਨਾ ਦ੍ਰਿਸ਼ਟੀ ਦੀ ਵਿਸ਼ੇਸ਼ਤਾ ਮਨੁੱਖ ਅੰਦਰ ਲੁਕੇ ਚੰਗਿਆਈ ਦੇ ਜਜ਼ਬੇ ਨੂੰ ਟੁੰਬਣ ਤੇ ਜਗਾਉਣ ਵਿੱਚ ਹੈ। ਜਿਵੇਂ ਜਗੀਰਾ ਆਪਣੇ ਭਤੀਜੇ ਬਾਰੇ ਸੋਚਣ ਲੱਗ ਪੈਂਦਾ ਹੈ ਕਿ ਜੇ ਉਹਦੀ ਆਪਣੀ ਔਲਾਦ ਨਹੀਂ ਤਾਂ ਜਗੀਰਾ ਵੀ ਉਹਦਾ ਭਤੀਜਾ ਹੈ, ਉਹਦੇ ਅਗਾਂਹ ਜਿਹੜੇ ਬੱਚੇ ਹੋਣਗੇ ਉਹਨਾਂ ਨਾਲ ਉਹ ਖੇਡੇਗਾ, ਉਹਦਾ ਮਨ ਜਿਹੜਾ ਉਹ ਪਰਚ ਜੇਗਾ। ਜਗੀਰੇ ਨੂੰ ਕਤਲ ਕਰਨ ਦੀ ਸਾਜ਼ਿਸ਼ ਨਾਲ ਸ਼ੁਰੂ ਹੋਈ ਕਹਾਣੀ ਜਗੀਰੇ ਨੂੰ ਪੁੱਤ ਸਮਝਣ ਦੇ ਸੰਕੇਤ ਨਾਲ ਸਮਾਪਤ ਹੋ ਜਾਂਦੀ ਹੈ। ਇੰਜ ਇਸ ਕਹਾਣੀ ਦਾ ਬਿਰਤਾਂਤਕੀ ਚੱਕਰ ਅਸੰਤੁਲਨ ਤੋਂ ਸੰਤੁਲਨ ਜਾਂ ਸੰਕਟ ਤੋਂ ਸਮਾਧਾਨ ਵਾਲਾ ਹੈ। ਸ਼ਿੰਗਾਰਾ ਸਿੰਘ ਇੱਕ ਪਾਤਰ ਵਜੋਂ ਸਥਿਰ ਦੀ ਥਾਂ ਗਤੀਸ਼ੀਲ ਪਾਤਰ ਹੋ ਨਿਬੜਦਾ ਹੈ। ਸੰਕਲਪ ਦੀ ਭਾਸ਼ਾ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਸ਼ਿੰਗਾਰਾ ਸਿੰਘ ਚਪਟਾ ਨਹੀਂ, ਸਗੋਂ ਗੋਲ ਪਾਤਰ ਹੈ, ਜਿਹੜਾ ਬੁਰਾਈ ਤੋਂ ਚੰਗਿਆਈ ਵੱਲ ਨੂੰ ਚਲਿਆ ਜਾਂਦਾ ਹੈ। ਇਹ ਸੀ ਇਸ ਕਹਾਣੀ ਬਾਰੇ, ਇੱਕ ਬਾਲੜੀ ਦੋ ਪਤਾਸੇ।